ਸਤਿ ਸ਼੍ਰੀ ਅਕਾਲ ਦੋਸਤੋ, ਮਜੀਠੇ ਸ਼ਹਿਰ ਦੀ ਜੇਕਰ ਅੱਜ ਸਭ ਤੋਂ ਵੱਡੀ ਸਮੱਸਿਆ ਹੈ ਤੇ ਉਹ ਹੈ ਨਜਾਇਜ਼ ਉਸਾਰੀਆਂ। ਭਾਵੇਂ ਉਹ ਨਜਾਇਜ਼ ਉਸਾਰੀਆਂ ਸੜਕਾਂ ਤੇ ਹੋਣ, ਭਾਵੇਂ ਇਹਦੇ ਅੰਦਰੂਨ ਬਾਜ਼ਾਰਾਂ ਦੇ ਵਿੱਚ ਹੋਣ, ਇਹਨਾਂ ਨਜਾਇਜ਼ ਉਸਾਰੀਆਂ ਦੇ ਵਿਰੁੱਧ ਅੱਜ ਮਜੀਠੇ ਦੀਆਂ ਨਾਮਵਰ ਜਥੇਬੰਦੀਆਂ ਲਾਮਬੰਦ ਹੋਈਆਂ ਤੇ ਬੁੱਧੀਜੀਵੀਆਂ ਨੇ ਆਪੋ ਆਪਣੇ ਵਿਚਾਰ ਇਹਨਾਂ ਸਮੱਸਿਆਵਾਂ ਬਾਰੇ ਕੀ ਦਿੱਤੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ।
ਹਾਂਜੀ ਕੁਮਾਰ ਸਾਹਿਬ, ਅੱਜ ਮਜੀਠੇ ਦੇ ਵਿੱਚ ਇਕੱਤਰਿਤ ਹੋਏ, ਕੀ ਮਕਸਦ ਕੀ ਇਸ ਅੱਜ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਭੂਮਾ, ਪ੍ਰਧਾਨ ਸਮਾਜ ਸੁਧਾਰ ਸੰਸਥਾ ਪੰਜਾਬ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਅੱਜ ਸਾਂਝੇ ਤੌਰ ਤੇ ਇੱਕ Majitha ਸ਼ਹਿਰ ਦੇ ਵਿੱਚ ਮਜੀਠੇ ਫਾਟਕ ਤੋਂ ਲੈ ਕੇ Majitha ਸੜਕ ਦੇ ਦੋਨੇ ਪਾਸੇ ਬਰਫ਼ ਵਾਲੇ ਕਾਰਖਾਨੇ ਤੱਕ ਦੁਕਾਨਦਾਰਾਂ ਨੇ ਬਹੁਤ ਆਪਣੀਆਂ ਦੁਕਾਨਾਂ ਜਿਹੜੀਆਂ ਸੜਕ ਕੰਢੇ ਜਿਹੜੀਆਂ ਲਾਈਆਂ ਹੋਈਆਂ ਹਨ। ਖਾਸ ਕਰਕੇ Majitha ਦੇ ਸੈਂਟਰ ਦੇ ਵਿੱਚ ਜਿੱਥੇ ਸਬਜ਼ੀ ਮੰਡੀ ਸੜਕ ਦੇ ਨਾਲ ਹੀ ਬਣੀ ਹੋਈ ਆ, ਉੱਥੇ ਜਿਹੜੀਆਂ ਰੋਜ਼ਾਨਾ ਹੀ ਜਿਹੜੇ ਟ੍ਰੈਫਿਕ ਜਾਮ ਰਹਿੰਦਾ ਹੈ ਤੇ ਸੜਕਾਂ ਜਿਹੜੀਆਂ ਬਹੁਤ ਸਬਜ਼ੀਆਂ ਵਾਲਿਆਂ ਨੇ ਦੁਕਾਨਾਂ ਜਿਹੜੀਆਂ ਸੜਕ ਦੇ ਵਿੱਚ ਹੀ ਲਾਈਆਂ ਹੋਈਆਂ ਹਨ ਗੈਰ ਕਾਨੂੰਨੀ। ਉਹਨਾਂ ਦੁਕਾਨਦਾਰਾਂ ਨੂੰ ਜਿਹੜੀਆਂ ਦੁਕਾਨਾਂ ਵੀ ਹੋਮੋਪੈਥਿਕ ਡਾਕਟਰ ਸੁਖਦੀਪ ਸਿੰਘ ਨਾਗ ਕਲਾਂ ਦੇ ਜੋ ਲਾਗੇ ਮਾਰਕੀਟ ਹੈ, ਉਹਦੇ ਵਿੱਚ ਉਹਨਾਂ ਨੂੰ ਫਲ ਫਰੂਟਾਂ ਵਾਲੇ ਮੁਖਤਾਰ ਸਿੰਘ ਕੌਂਸਲਰ ਸਾਬਕਾ ਨੂੰ ਦੁਕਾਨ ਵੀ ਮਿਲੀ ਹੋਈ ਹੈ, ਪਰ ਉਹ ਦੁਕਾਨ ਜਿਹੜੀ ਆ 15-16 ਸਾਲਾਂ ਤੋਂ ਬੜੀ ਗੈਰ ਕਾਨੂੰਨੀ ਅਤੇ ਉਹਦੇ ਨਾਲ ਹੋਰ ਦੁਕਾਨਾਂ ਜਿਹੜੀਆਂ ਬੜੀਆਂ ਗੈਰ ਕਾਨੂੰਨੀ ਜਿਹੜੀਆਂ ਸੜਕ ਤੇ ਬਣੀਆਂ ਹੋਈਆਂ ਹਨ ਤੇ ਉਹਦੇ ਨਾਲ ਜਿਹੜੇ ਰੋਜ਼ਾਨਾ ਐਕਸੀਡੈਂਟ ਹੋ ਰਹੇ ਹਨ, ਹਾਦਸੇ ਹੋ ਰਹੇ ਹਨ ਅਤੇ ਟ੍ਰੈਫਿਕ ਜਾਮ ਰਹਿੰਦਾ ਹੈ। ਇਹ ਸੜਕ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ, ਰਮਦਾਸ ਅਤੇ ਪਾਕਿਸਤਾਨ ਸ੍ਰੀ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਸਾਹਿਬ ਨੂੰ ਜਿਹੜੀ ਆ ਹਜ਼ਾਰਾਂ ਹੀ ਸੰਗਤਾਂ ਜਿਹੜੀਆਂ ਇਸ ਟ੍ਰੈਫਿਕ ਥਾਣੀ, ਇਸ ਸੜਕ ਥਾਣੀ ਜਿਹੜੀਆਂ ਲੰਘਦੀਆਂ ਹਨ। ਪਰ ਇਹ ਸੜਕਾਂ ਦੇ ਲਾਗੇ ਜੋ ਦੁਕਾਨਾਂ ਵਾਲਿਆਂ ਨੇ ਕਬਜ਼ੇ ਨਜਾਇਜ਼ ਕੀਤੇ ਹੋਏ ਹਨ। ਫਾਟਕ ਦੇ ਲਾਗੇ ਮੇਨ ਗੇਟ ਹੈ ਸਵਾਗਤ ਕਰਦਾ, ਉਹਦੇ ਲਾਗੇ ਜਿਹੜੀਆਂ ਗਾਵਾਂ ਮੱਝਾਂ ਜਿਹੜੀਆਂ ਸਰੇਆਮ ਜਿਹੜੀਆਂ ਸੜਕ ਦੇ ਵਿੱਚ ਹੀ ਥਾਂ ਦੇ ਵਿੱਚ ਬਣੀਆਂ ਹੋਈਆਂ ਹਨ। ਇਸ ਸੜਕ ਦੇ ਵਿੱਚ ਸਾਡੇ ਬੜੇ ਹੀ ਸਤਿਕਾਰਯੋਗ ਬੜੇ ਪਿਛਲੇ ਸਮੇਂ ਤੋਂ ਐਸਡੀਐਮ ਸਾਹਿਬ, ਬੀਡੀਓ ਸਾਹਿਬ ਅਤੇ ਹੋਰ ਅਧਿਕਾਰੀ ਵੀ ਜਿਹੜੇ ਆ ਇੱਥੇ ਲੰਘਦੇ ਹਨ।
ਉਹਨਾਂ ਨੂੰ ਵੀ ਬੜੀ ਵਾਰੀ ਇਹ ਮੰਗ ਪੱਤਰ ਦੇ ਚੁੱਕੇ ਹਾਂ ਕਿ ਇਹ ਦੁਕਾਨਾਂ ਜਿਹੜੀਆਂ ਗੈਰ ਕਾਨੂੰਨੀ ਇਹ ਜਿਹੜੀਆਂ ਚੁਕਾਈਆਂ ਜਾਣ। ਮਜੀਠੇ ਦੇ ਈਓ ਨੂੰ ਵੀ ਬੜੀ ਵਾਰੀ ਕਹਿ ਚੁੱਕੇ ਹਾਂ। ਸਾਰੇ ਕੁੰਭ ਕਰਨੀ ਨੀਂਦੇ ਸੁੱਤੇ ਪਏ ਹਨ। ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਹਾਂ, ਐਡੀਐਮ ਸਾਹਿਬ, ਤੁਸੀਂ ਆਪ ਖੁਦ ਇੱਥੇ ਸਾਰਾ ਦਿਨ ਮਜੀਠੇ ਪਬਲਿਕ ਦੇ ਨਾਲ ਡੀਲਿੰਗ ਕਰਦੇ ਹੋ, ਪਰ ਜੋ ਪਬਲਿਕ ਨੂੰ ਮੁਸ਼ਕਲਾਂ ਆ ਰਹੀਆਂ ਹਨ, ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਰ ਸ਼ਹਿਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਨੂੰ ਜਿੱਥੇ ਜਾਮ ਰਹਿੰਦਾ ਹੈ, ਉੱਥੇ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਜਿਹੜੀ ਆ ਇਹ ਟ੍ਰੈਫਿਕ ਦੀਆਂ ਦੁਕਾਨਾਂ ਹਟਾਈਆਂ ਵੀ ਗਈਆਂ ਹਨ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਵੀ ਦੁਕਾਨਦਾਰਾਂ ਨੇ ਇਹ ਦੁਕਾਨਾਂ ਲਾਈਆਂ ਹੋਈਆਂ ਹਨ, ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਕਿ ਰੋਜ਼ ਆਉਣ ਜਾਣ ਵਾਲਿਆਂ ਸੰਗਤਾਂ ਨੂੰ, ਪਬਲਿਕ ਨੂੰ, ਸਕੂਲੀ ਵਿਦਿਆਰਥੀਆਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਹਨ ਜਾਂ ਹਾਦਸੇ ਹੋ ਰਹੇ ਹਨ, ਉਹ ਜਿਹੜੇ ਆ ਨਾ ਹੋ ਸਕਣ। ਇਸ ਦੇ ਨਾਲ ਦੂਜੀ ਜਿਹੜੀ ਆ ਮੰਗ ਹੈ, ਇਹ ਅੰਮ੍ਰਿਤਸਰ ਤੋਂ ਬਾਈਪਾਸ ਤੋਂ ਮਜੀਠੇ ਫਾਟਕ ਤੱਕ ਜੋ ਸੜਕ ਫੋਰ ਲੇਨ 18 ਕਰੋੜ ਦੀ ਪਿਛਲੇ ਲੰਮੇ ਸਮੇਂ ਤੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਰੋਸ ਮੁਜ਼ਾਹਰੇ ਕੀਤੇ ਗਏ, ਉਹ 18 ਕਰੋੜ ਦੇ ਵਿੱਚ ਮਨਜ਼ੂਰ ਹੋਈ ਪਈ ਹੈ, ਪਰ ਅਜੇ ਤੱਕ PWD ਦੇ ਅਧਿਕਾਰੀ ਅਤੇ ਪ੍ਰਸ਼ਾਸਨ ਜਿਹੜਾ ਕੁੰਭ ਕਰਨੀ ਨੀਂਦੇ ਸੁੱਤਾ ਪਿਆ ਹੈ। ਤੇ ਅੰਮ੍ਰਿਤਸਰ ਜਾਣ ਵਾਲੇ, ਡੇਰਾ ਬਾਬਾ ਨਾਨਕ ਜਾਣ ਵਾਲੇ, ਰਮਦਾਸ ਨੂੰ ਜਾਣ ਵਾਲੇ ਵਹੀਕਲ ਰੋਜ਼ਾਨਾ ਹੀ ਗੱਡੀਆਂ ਟੁੱਟ ਭੱਜ ਹੋ ਰਹੀ ਹੈ ਤੇ ਸੜਕ ਦੇ ਨਾਲ ਬੜੇ ਵੱਡੇ ਹਾਦਸੇ ਹੋ ਰਹੇ ਹਨ। ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਫੋਰ ਲੇਨ ਸੜਕ 18 ਕਰੋੜ ਦੇ ਵਿੱਚ ਮਨਜ਼ੂਰ ਹੋ ਚੁੱਕੀ ਹੈ, ਉਸ ਨੂੰ ਪਹਿਲ ਦੇ ਆਧਾਰ ਤੇ ਜਿਹੜੀ ਆ ਵਧੀਆ ਪ੍ਰੀਮਿਕਸ ਪਾ ਕੇ ਦੋਨੇ ਪਾਸੇ ਬਣਾਇਆ ਜਾਵੇ ਅਤੇ ਮਜੀਠੇ ਫਾਟਕ ਤੋਂ ਲੈ ਕੇ ਬਰਫ ਵਾਲੇ ਕਾਰਖਾਨੇ ਤੱਕ ਜੋ ਵੀ ਗੈਰ ਕਾਨੂੰਨੀ ਦੁਕਾਨਾਂ ਸੜਕ ਦੇ ਲਾਗੇ ਬਜਰੀਆਂ ਲੱਗੀਆਂ, ਇੱਟਾਂ ਲੱਗੀਆਂ ਅਤੇ ਹੋਰ ਸਬਜ਼ੀ ਦੀਆਂ ਰੇਹੜੀਆਂ, ਗੋਲ ਗੱਪੇ ਦੀਆਂ ਅਤੇ ਹੋਰ ਬੜੀਆਂ ਹੀ ਫੁੱਟਪਾਥਾਂ ਤੇ ਜਿਹੜੀਆਂ ਗੈਰ ਕਾਨੂੰਨੀ ਜਿਹੜੀਆਂ ਦੁਕਾਨਾਂ ਅੱਗੇ ਵਧਾਈਆਂ ਹੋਈਆਂ ਹਨ, ਉਹਨਾਂ ਨੂੰ ਤੁਰੰਤ ਹਟਾਇਆ ਜਾਵੇ, ਤਾਂ ਜੋ ਕਿ ਪਬਲਿਕ ਨੂੰ ਜਿਹੜੀ ਆ ਰੋਜ਼ ਆਉਣ ਜਾਣ ਵਾਲੇ ਸਮੇਂ ਜਿਹੜੀ ਮੁਸ਼ਕਲ ਆ ਰਹੀ ਆ, ਉਹਦਾ ਹੱਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਮਾਸਟਰ ਭਗਤ ਸਿੰਘ ਰਪਈ Majitha ਦਾ ਪ੍ਰਧਾਨ ਵੱਲੋਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ Majitha ਵਾ, ਇਹਦੀ ਜਿਹੜੀ ਟ੍ਰੈਫਿਕ ਦੇ ਨਿਯਮਾਂ ਮੁਤਾਬਕ ਇੱਥੇ ਕੋਈ ਨਹੀਂ ਚੱਲ ਰਿਹਾ ਔਰ ਬਹੁਤ ਬੁਰਾ ਹਾਲ ਹੈਗਾ, ਕਿਉਂਕਿ ਇੱਥੇ ਆਮ ਜਿਹੜੇ ਦੁਕਾਨਦਾਰ ਆ, ਛੋਟੇ ਛੋਟੇ ਰੇਹੜੀਆਂ ਵਾਲੇ ਆ ਜਾਂ ਹੋਰ ਆ, ਉਹਨਾਂ ਨੇ ਬਹੁਤ ਸਾਰੇ ਜਿਹੜੇ ਆ ਸੜਕ ਦੇ ਵਿੱਚ ਹੀ ਜਿਹੜੀਆਂ ਆਪਣੀਆਂ ਦੁਕਾਨਾਂ ਲਾਈਆਂ ਹੋਈਆਂ, ਜਿਹਦੇ ਨਾਲ ਆਉਣ ਜਾਣ ਦੇ ਵਿੱਚ ਬੜੀ ਮੁਸ਼ਕਲ ਪੈਦਾ ਹੁੰਦੀ ਆ। ਕਿਉਂਕਿ ਜਦੋਂ ਚਾਹੀਦਾ ਤੇ ਆ ਵੀ ਸੜਕ ਦੇ ਨਾਲ ਨਾਲ ਫੁੱਟਪਾਥ ਵੀ ਬਣਿਆ ਹੈਗਾ ਵਾ, ਫੁੱਟਪਾਥ ਦੇ ਉੱਪਰ ਹਟਵਾ ਕਰਕੇ ਵੀ ਜਿਹੜੀਆਂ ਰੇਹੜੀਆਂ ਲਾਈਆਂ ਜਾ ਸਕਦੀਆਂ। ਜਿਵੇਂ ਗੋਲ ਗੱਪੇ ਦੀਆਂ ਰੇਹੜੀਆਂ ਬਹੁਤ ਸਾਰੀਆਂ ਤੁਸੀਂ ਵੇਖੋਗੇ, ਉਹ ਬਿਲਕੁਲ ਸੜਕ ਦੇ ਵਿੱਚ ਹੁੰਦੀਆਂ। ਜਦੋਂ ਕੋਈ ਬੰਦਾ ਗੋਲ ਗੱਪੇ ਵਾਸਤੇ ਆ ਕੇ ਖਾਣ ਲੱਗਦਾ ਤਾਂ ਉੱਥੇ ਕਾਰ ਲਾ ਦਿੰਦਾ, ਆਪਣਾ ਗੱਡੀ ਲਾ ਦਿੰਦਾ ਤੇ ਲਾਗੋਂ ਫਿਰ ਮੋਟਰਸਾਈਕਲ ਲੰਘਣਾ ਵੀ ਔਖਾ ਵਾ, ਜਿਹਦੇ ਨਾਲ ਕਈ ਤਰ੍ਹਾਂ ਦੇ ਖਤਰਨਾਕ ਹਾਦਸੇ ਹੋਣ ਦਾ ਡਰ ਰਹਿੰਦਾ ਹੈਗਾ। ਕਰਕੇ ਚਾਹੀਦਾ ਤੇ ਇਸ ਤਰ੍ਹਾਂ ਹੀ ਹੈਗਾ ਵੀ ਜਦੋਂ ਲਾਗੇ ਮਗਲੇ ਬੰਨੇ ਦੁਕਾਨਾਂ ਦੇ ਮਗਰ ਥਾਂ ਨਹੀਂ ਹੈਗਾ, ਉਹਨਾਂ ਨੂੰ ਚਾਹੀਦਾ ਕਿ ਥੋੜ੍ਹਾ ਜਿਹਾ ਖਿਆਲ ਰੱਖਣ ਤੇ ਆਪਣੀਆਂ ਦੁਕਾਨਾਂ ਜਿਹੜੀਆਂ ਉਹ ਫੁੱਟਪਾਥ ਤੋਂ ਥੋੜ੍ਹਾ ਉੱਪਰ ਕਰਕੇ ਰੱਖਣ ਤੇ ਆਉਣ ਜਾਣ ਦੇ ਲੋਕਾਂ ਨੂੰ ਜਿਹੜਾ ਬੜਾ ਰਾਹਤ ਮਿਲੇ ਔਰ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰਨ ਦਾ ਜਿਹੜਾ ਖਤਰਾ ਨਾ ਹੋਵੇ। ਕਿਉਂਕਿ ਜਿਹੜਾ ਸਟੇਸ਼ਨ ਆ ਆਪਣੇ ਹੈਗਾ ਵਾ, ਗੇਟ ਬਣਿਆ ਹੋਇਆ ਵਾ, ਗੇਟ ਤੋਂ ਲੈ ਕੇ ਅੱਵਲ ਤੇ ਬਾਜਵਾ ਹਸਪਤਾਲ, ਉਸ ਤੋਂ ਅੱਗੇ ਰੋੜੀ ਜਿਹੜੀ ਆ, ਉੱਥੋਂ ਤੱਕ ਵੀ ਇਹੋ ਹਾਲ ਹੈਗਾ। ਰੋੜੀ ਤੋਂ ਅੱਗੇ ਵੀ ਲੋਕਾਂ ਨੇ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਸੜਕ ਦੇ ਵਿੱਚ ਹੀ ਲਾਈਆਂ, ਉੱਥੇ ਵੀ ਸੜਕ ਉਸ ਥਾਂ ਤੇ ਟੁੱਟੀ ਹੋਈ ਆ ਤੇ ਜਾਂ ਉੱਥੇ ਪਾਣੀ ਖੜਾ ਰਹਿੰਦਾ ਵਾ, ਜਿਹੜਾ ਕਿ ਆਉਣ ਜਾਣ ਵਾਲਿਆਂ ਲੋਕਾਂ ਨੂੰ ਬੜੀ ਮੁਸ਼ਕਲ ਪੈਦਾ ਕਰਦਾ। ਇਸ ਕਰਕੇ ਹੈਗਾ ਵੀ ਇਹ ਜੋ ਕੁਝ ਵੀ ਹੈਗਾ, ਇਹਦੇ ਵਾਸਤੇ ਜਿਹੜਾ ਪ੍ਰਸ਼ਾਸਨ ਆ ਉਹਨੂੰ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਵਾ। ਜਿਹੜੀ Majitha ਕਮੇਟੀ ਆ ਉਹਨੂੰ ਵੀ ਚਾਹੀਦਾ, ਉਹਦੇ ਪ੍ਰਧਾਨ ਨੂੰ ਵੀ ਚਾਹੀਦਾ ਉਹ ਵੀ ਯਤਨ ਕਰੇ ਵੀ ਇਹਦੇ ਵਾਸਤੇ ਕੰਮ ਕਰਕੇ ਲੋਕਾਂ ਨੂੰ ਜਿਹੜੀ ਆ ਢੁਕਵੀਂ ਥਾਂ ਦੇ ਕੇ ਤੇ ਉਹਨਾਂ ਨੂੰ ਉੱਥੋਂ ਉਠਾਇਆ ਜਾਵੇ। ਇਸ ਤੋਂ ਇਲਾਵਾ ਜਿਹੜਾ SDM ਸਾਹਿਬ ਆ, ਉਹ ਵੀ ਮਜੀਠੇ ਜਿਹੜੇ ਹੈਗੇ ਆ ਆਉਂਦੇ ਆ, ਉਹ ਵੀ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਦੇ ਆ। ਉਹਨਾਂ ਦੇ ਧਿਆਨ ਵਿੱਚ ਅੱਗੇ ਲਿਆਂਦਾ ਗਿਆ ਹੈਗਾ ਸੀ ਵੀ ਤੁਸੀਂ ਇਹ ਜਿਹੜੀ ਮੁਸ਼ਕਿਲ ਆ ਲੋਕਾਂ ਦੀ, ਇਹਨੂੰ ਹੱਲ ਕਰਨ ਵਾਸਤੇ ਕੋਈ ਨਾ ਕੋਈ ਯਤਨ ਕੀਤਾ ਜਾਵੇ, ਪਰ ਅਜੇ ਤੱਕ ਕੋਈ ਇਹੋ ਜਿਹਾ ਯਤਨ ਨਹੀਂ ਕੀਤਾ ਗਿਆ। ਉਸੇ ਤਰ੍ਹਾਂ ਹੀ ਜਿਹੜਾ ਹੈਗਾ ਵਾ ਕੰਮ ਚੱਲ ਰਿਹਾ ਹੈਗਾ ਔਰ ਆਉਣ ਜਾਣ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਪੈਦਾ ਹੋ ਗਈਆਂ, ਕਈ ਤਰ੍ਹਾਂ ਦੇ ਜਿਹੜੇ ਐਕਸੀਡੈਂਟ ਹੋ ਚੁੱਕੇ ਹੈਗੇ ਆ। ਜਿਹੜਾ ਪੁਰਾਣਾ ਅੱਡਾ ਹੈਗਾ ਬੱਸ ਸਟੈਂਡ ਦਾ, ਉਹਦੇ ਲਾਗੇ ਦੋ ਕੁ ਦੁਕਾਨਾਂ ਜਿਹੜੀਆਂ ਫਲਾਂ ਵਾਲੀਆਂ, ਸਬਜ਼ੀਆਂ ਵਾਲੀਆਂ, ਉਹਨਾਂ ਨੇ ਤਾਂ ਸਾਰਾ ਹੀ ਸੜਕ ਹੀ ਬੰਦ ਕੀਤੀ ਹੈਗੀ ਆ। ਸੜਕ ਬੰਦ ਹੋਣ ਕਰਕੇ ਉੱਥੋਂ ਹਮੇਸ਼ਾ ਹੀ ਮੇਰੇ ਖਿਆਲ ਦੂਜੇ ਤੀਜੇ ਦਿਨ ਕੋਈ ਨਾ ਕੋਈ ਇਹੋ ਜਿਹੀ ਘਟਨਾ ਵਾਪਰਦੀ ਰਹਿੰਦੀ ਆ। ਕੋਈ ਕਿਸੇ ਦਾ ਮੋਟਰਸਾਈਕਲ ਵੱਜ ਜਾ, ਕਿਸੇ ਦੀ ਕਾਰ ਟਕਰਾ ਜਾ, ਉੱਥੇ ਲੋਕਾਂ ਦੇ ਝਗੜੇ ਵੀ ਹੁੰਦੇ ਆ। ਇਸ ਕਰਕੇ ਚਾਹੀਦਾ ਹੈ ਪ੍ਰਸ਼ਾਸਨ ਜਿਹੜਾ ਨਿੱਜੀ ਤੌਰ ਵਿੱਚ ਧਿਆਨ ਦੇ ਕੇ ਤੇ ਉਹਨਾਂ ਲੋਕਾਂ ਦਾ ਜਿਹੜਾ ਹੈਗਾ ਦੁਕਾਨਾਂ ਉਹਨਾਂ ਨੂੰ ਪਿਛਾਂਹ ਕਰਾਇਆ ਜਾਵੇ ਜਾਂ ਉਹ ਜਿਹੜਾ ਜਿੰਨਾ ਵੀ ਮਾਲ ਹੈਗਾ ਵਾ ਉਹ ਸਾਰਾ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਣ, ਕਿਉਂਕਿ ਅਸੂਲ ਤੇ ਇਹੋ ਹੀ ਹੈਗਾ ਜਿਹੜੀ ਦੁਕਾਨਦਾਰ ਆ ਉਹ ਆਪਣਾ ਜਿੰਨਾ ਵੀ ਵਾਧੂ ਮਾਲ ਆ ਉਹ ਦੁਕਾਨ ਦੇ ਅੰਦਰ ਰੱਖੇ, ਬਾਹਰ ਜਿਹੜੇ ਗਾਹਕ ਹੈਗੇ ਲੈ ਕੇ ਉਹ ਚਲੇ ਜਾਣ। ਪਰ ਇੱਥੇ ਵੱਖਰੀ ਗੱਲ ਹੈਗੀ ਆ, ਇੱਥੇ ਇਹੋ ਜਿਹਾ ਵੇਖੋ ਕੋਈ ਕਾਨੂੰਨ ਨਹੀਂ, ਕੋਈ ਲਾਗੂ ਨਹੀਂ, ਕੋਈ ਲੋਕੀ ਆਪਣੀ ਮਨ ਮਰਜ਼ੀ ਨਾਲ ਹੀ ਜਿੱਥੇ ਮਰਜ਼ੀ ਆਪਣੀ ਰੇਹੜੀ ਲਾ ਕੇ, ਜਿੱਥੇ ਮਰਜ਼ੀ ਜਿਹੜਾ ਹੈਗਾ ਦੁਕਾਨ ਤੇ ਜਿਹੜੇ ਹੈਗਾ ਲਾ ਕੇ ਸਮਾਨ ਲਾ ਕੇ ਬਹਿ ਜਾਂਦੇ ਆ, ਜਿਹਦੇ ਨਾਲ ਆਉਣ ਜਾਣ ਦੇ ਵਿੱਚ ਬੜੀ ਕਠਿਨਾਈ ਆਉਂਦੀ ਆ। ਆਉਣ ਜਾਣ ਦੀ ਕਠਿਨਾਈ ਜਿਹੜੀ ਆ ਲੋਕਾਂ ਨੂੰ ਪਰੇਸ਼ਾਨ ਕਰਦੀ ਆ ਔਰ ਇਹਦੇ ਨਾਲ ਜਿਹੜੀਆਂ ਘਟਨਾਵਾਂ ਵੀ ਵਾਪਰ ਸਕਦੀਆਂ ਤੇ ਕਈਆਂ ਆਦਮੀਆਂ ਦੀ ਜਾਨ ਵੀ ਜਾ ਸਕਦੀ ਆ। ਕਰਕੇ ਇਹਦੇ ਵਿੱਚ ਅਸੀਂ ਅੱਜ ਸਾਰੇ ਬੰਦਿਆਂ, ਨੌਜਵਾਨਾਂ ਨੇ ਜਾਂ ਆਦਮੀਆਂ ਨੇ ਇਹ ਸਲਾਹ ਕੀਤੀ ਆ ਕਿ ਕਿਸੇ ਤਰ੍ਹਾਂ ਜਿਹੜਾ ਵਾ ਇਹਦਾ ਹੱਲ ਸੋਚਿਆ ਜਾਵੇ, ਇਹਦੇ ਵਾਸਤੇ ਕੋਈ ਵੀ ਢੰਗ ਲੱਭਿਆ ਜਾਵੇ ਜਾਂ ਉਹਨਾਂ ਲੋਕਾਂ ਅੱਗੇ ਪ੍ਰਾਰਥਨਾ ਕੀਤੀ ਜਾਵੇ, ਰਿਕੁਐਸਟ ਕੀਤੀ ਜਾਵੇ ਤੇ ਜਾਂ ਫਿਰ ਜਿਹੜਾ ਹੈਗਾ ਪ੍ਰਸ਼ਾਸਨ ਹੈਗਾ ਉਹ 'ਤੇ ਦਬਾਅ ਪਾਇਆ ਜਾਵੇ ਜਾਂ ਉਹਨਾਂ ਨੂੰ ਮਿਲਿਆ ਜਾਵੇ ਵੀ ਇਹ ਜਿਹੜਾ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਆਉਣ ਜਾਣ ਦੀ ਜਿਹੜੀ ਬੜੀ ਦਿੱਕਤ ਹੈਗਾ, ਇਹਨੂੰ ਹੱਲ ਕਰਨ ਵਾਸਤੇ ਇਹਦੇ ਵਿੱਚ ਜਿੱਥੇ ਕਿ ਅਸੀਂ ਵੀ ਸਾਥ ਦੇਣ ਲਈ ਤਿਆਰ ਹਾਂ, ਉੱਥੇ ਕਿ ਪ੍ਰਸ਼ਾਸਨ ਦੀ ਬੜੀ ਜ਼ਰੂਰਤ ਹੈਗਾ। ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈਗਾ ਵੀ ਉਹ ਨਿੱਜੀ ਤੌਰ ਤੇ ਇਹਦੇ ਵੱਲ ਧਿਆਨ ਦੇ ਕੇ ਇਹ ਜਿਹੜੇ ਟ੍ਰੈਫਿਕ ਦੇ ਮਸਲੇ ਹੈਗੇ ਇਹਨੂੰ ਹੱਲ ਕਰੇ ਔਰ ਲੋਕਾਂ ਦੇ ਆਉਣ ਜਾਣ ਦੇ ਵਿੱਚ ਕੋਈ ਸਹੂਲਤ ਹੋ ਜੇ ਔਰ ਲੋਕੀ ਜਿਹੜੇ ਹੈਗੇ ਆ ਇਹਦੇ ਨਾਲ ਜਿਹੜੇ ਖੁਸ਼ ਹੋ ਜਾਣ ਤੇ ਆਪਣੀਆਂ ਆਉਣ ਵਾਲੀਆਂ ਜਿਹੜੀਆਂ ਘਟਨਾਵਾਂ ਉਹਨਾਂ ਤੋਂ ਬਚ ਜਾਣ ਔਰ ਜਿਹੜੇ ਕੋਈ ਜਾਨੀ ਨੁਕਸਾਨ ਉਹ ਤੋਂ ਬਚਾ ਜੇ। ਇਹਨਾਂ ਇੱਕ ਦਾ ਵਾਹਿਗੁਰੂ ਜੀ ਕਾ ਖਾਲਸਾ।
ਮੈਂ ਨਿਰੰਜਨ ਸਿੰਘ ਗਿੱਲ ਜੀ, ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ। Majitha ਸ਼ਹਿਰ ਮਾਝੇ ਦਾ ਇੱਕ ਬਹੁਤ ਪੁਰਾਣਾ ਸ਼ਹਿਰ ਹੈ ਔਰ ਜੋ ਅੱਜ ਮਜੀਠੇ ਦੀ ਹਾਲਤ ਹੈ, ਪੁਰਾਣਾ ਸ਼ਹਿਰ ਹੋਣ ਕਰਕੇ ਇਹਦੀਆਂ ਗਲੀਆਂ ਤੇ ਬਹੁਤ ਛੋਟੀਆਂ ਪਹਿਲਾਂ ਹੀ ਹੈ, ਲੇਕਿਨ ਜਿਹੜਾ ਮੇਨ ਸੜਕ ਇਹਦੀ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਫਤਿਹਗੜ੍ਹ ਚੂੜੀਆਂ ਨੂੰ ਜਾਂਦੀ ਹੈ, ਉਹ ਹੀ ਇੱਕ ਮੇਨ ਰਸਤਾ ਹੈ ਸਾਰੀ ਦੁਨੀਆ ਦਾ। ਔਰ ਉਹ ਸੜਕ ਦੇ ਉੱਤੇ ਜੋ ਜਾਮ ਲੱਗੇ ਰਹਿੰਦੇ ਆ, ਉਹ ਵੱਡੀਆਂ ਘਟਨਾਵਾਂ ਨੂੰ ਜਨਮ ਦੇ ਰਹੇ ਆ। ਇਸ ਕਰਕੇ ਇਹਦੀ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਸਾਡੀ ਨਗਰ ਕਮੇਟੀ ਦੀ ਬਣਦੀ ਹੈ। ਈਓ ਇਸ ਨੂੰ ਧਿਆਨ ਵਿੱਚ ਲਵੇ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਬੀਡੀਓ ਸਾਹਿਬ, ਇੱਕ ਸਬ ਡਿਵੀਜ਼ਨ ਹੋਣ ਦੇ ਕਾਰਨ ਸਭ ਇੱਥੇ ਬਿਰਾਜਮਾਨ ਨੇ, ਪਰ ਕਿਸੇ ਵੱਲੋਂ ਨਿੱਜੀ ਤੌਰ ਤੇ ਕੋਈ ਇੰਟਰਸਟ ਲੈ ਕੇ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਇਹ ਲੋਕਾਂ ਦੀ ਇੱਕ ਬਹੁਤ ਵੱਡੀ ਮੁਸ਼ਕਲ ਹੈ। ਸੋ ਮੇਰੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਅੱਜ ਜਦੋਂ ਇੱਕ ਪਾਸੇ ਆਪਾਂ ਸਵੱਛ ਭਾਰਤ ਦੀ ਗੱਲ ਕਰਦੇ ਹਾਂ, ਉਸ ਵਕਤ ਇਹਨਾਂ ਲੋਕਾਂ ਦਾ ਕੋਈ ਇੱਕ ਸਾਈਡ ਤੇ, ਅਸੀਂ ਬੇਰੁਜ਼ਗਾਰੀ ਦੇ ਹੱਕ 'ਚ ਨਹੀਂ, ਰੁਜ਼ਗਾਰ ਦੇ ਹੱਕ 'ਚ ਹਾਂ। ਇਹਨਾਂ ਲੋਕਾਂ ਦਾ ਰੁਜ਼ਗਾਰ ਵੀ ਕਾਇਮ ਰਹਿਣਾ ਚਾਹੀਦਾ ਜਿਹੜੇ ਰੇਹੜੀਆਂ ਫੋੜੀਆਂ ਲਾ ਕੇ ਸੜਕ ਉੱਤੇ ਆਪਣਾ ਕਾਰੋਬਾਰ ਕਰ ਰਹੇ ਆ, ਔਰ ਇਹਨਾਂ ਨੂੰ ਇੱਕ ਸਾਈਡ ਤੇ ਥਾਂ ਦਿੱਤੀ ਜਾਏ ਜਿੱਥੇ ਉਹ ਆਪਣਾ ਕਾਰੋਬਾਰ ਕਰ ਸਕਣ ਤੇ ਲੋਕਾਂ ਦੀ ਆਵਾਜਾਈ ਦਾ ਵੀ ਇਹ ਰਸਤਾ ਸਾਫ਼ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਅੰਮ੍ਰਿਤਸਰ ਤੋਂ ਮਜੀਠੇ ਤੱਕ ਸੜਕ ਆ, ਇਹ ਬਹੁਤ ਹੀ ਇਹਦੀ ਹਾਲਤ ਖਸਤਾ ਹੋ ਚੁੱਕੀ ਆ, ਜਿਹਦੇ ਨਾਲ ਵੇਖੋ ਰੋਜ਼ ਰੋਜ਼ਾਨਾ ਆਉਣ ਜਾਣ ਵਾਲੇ ਨੂੰ ਤਾਂ ਪਤਾ ਲੱਗ ਜਾਂਦਾ ਵੀ ਇੱਥੇ ਟੋਇਆ, ਇੱਥੋਂ ਸੜਕ ਟੁੱਟੀ ਆ, ਪਰ ਜਿਹੜੇ ਦੂਰੋਂ ਨੇੜਿਓਂ ਕੋਈ ਆਉਂਦੇ ਨੇ, ਉਹਨਾਂ ਦਾ ਐਕਸੀਡੈਂਟ ਹੋ ਜਾਂਦਾ, ਉਹਨਾਂ ਦੀ ਜਾਨ ਨੂੰ ਖਤਰਾ ਰਹਿੰਦਾ, ਬਣਿਆ ਰਹਿੰਦਾ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜਿੰਨੀ ਜਲਦੀ ਹੋ ਸਕੇ ਇਹ ਸੜਕ ਨੂੰ ਮੁਕੰਮਲ ਕਰਾਇਆ ਜਾਵੇ। ਤੇ ਮਜੀਠੇ ਨਗਰ 'ਚ ਵੀ ਜਿਹੜੇ ਇਨਕਰੋਚਮੈਂਟ ਹੋਈ ਆ, ਦੁਕਾਨਦਾਰਾਂ ਨੇ ਸਮਾਨ ਬਾਹਰ ਲਾਇਆ, ਉਹਨਾਂ ਦੀ ਮੈਂ ਬੇਨਤੀ ਕਰੂੰ ਥੋੜਾ ਸਮਾਨ ਅੰਦਰ ਕਰਾ ਦਿਓ। ਅਸੀਂ ਕਿਸੇ ਦਾ ਰੁਜ਼ਗਾਰ ਬੰਦ ਕਰਨ ਦੇ ਹੱਕ 'ਚ ਨਹੀਂ ਗੇ। ਅਸੀਂ ਕਹਿੰਦੇ ਚਲੋ ਸਾਰੇ ਰੁਜ਼ਗਾਰ ਆਪਣਾ ਚਲਾਉਣ, ਵਧੀਆ ਚਲਾਉਣ, ਤੇ ਥੋੜਾ ਆਵਾਜਾਈ ਨੂੰ ਵੀ ਸੁਖਾਲਾ ਬਣਾਇਆ ਜਾਵੇ। ਰਾਹ ਹੋਵੇਗਾ ਤੇ ਗਾਹਕ ਆਵੇਗਾ। ਜੇ ਆਪਾਂ ਗਾਹਕ ਦਾ ਰਸਤਾ ਹੀ ਬੰਦ ਕਰ ਦਾਂਗੇ, ਗਾਹਕ ਕਿੱਥੋਂ ਆਏਗਾ ਸਾਡੇ ਕੋਲ?
ਤੇ ਜਿਹੜੀ ਕੁਝ ਰੇਹੜੀਆਂ ਕੋ ਖਾਣ ਪੀਣ ਦੀਆਂ ਲੱਗੀਆਂ, ਉਹ ਸਿਹਤ ਮਹਿਕਮਾ ਵੀ ਜਿਹੜਾ ਵਾ ਇਹ ਵੱਡੇ ਵੱਡੇ ਹੋਟਲਾਂ ਦੀ ਚੈਕਿੰਗ ਤੇ ਕਰ ਲੈਂਦਾ, ਉਹ ਉੱਥੇ ਵੱਡੇ ਬੰਦਿਆਂ ਖਾਣਾ ਖਾਣਾ ਹੁੰਦਾ। ਤੇ ਜਿਹੜਾ ਰੇਹੜੀਆਂ ਤੇ ਜ਼ਹਿਰ ਵਿਕ ਰਿਹਾ ਵਾ, ਇਹ ਗਰੀਬ ਬੰਦੇ ਨੇ ਖਾਣਾ ਹੁੰਦਾ। ਉਹਨਾਂ ਦੇ ਬੱਚੇ ਖਾ ਖਾ ਕੇ ਬਿਮਾਰ ਹੋ ਰਹੇ ਆ, ਕਈਆਂ ਦੀ ਮੌਤ ਵੀ ਹੋ ਜਾਂਦੀ ਆ। ਪ੍ਰਸ਼ਾਸਨ ਇਸ ਗੱਲ ਵੱਲ ਵੀ ਧਿਆਨ ਦੇਵੇ ਵੀ ਇਹਨਾਂ ਰੇਹੜੀਆਂ ਦੀ, ਇਹਨਾਂ ਕੋਲ ਨਾ ਕੋਈ ਫੂਡ ਸੇਫਟੀ ਐਕਟ ਦਾ ਕੋਈ ਲਾਇਸੈਂਸ ਆ, ਨਾ ਕੋਈ ਲੈਣਾ ਦੇਣਾ ਨਹੀਂ, ਤੇ ਜੋ ਲੋਕਾਂ ਨੂੰ ਜ਼ਹਿਰ ਪਰੋਸ ਰਹੇ ਆ। ਮੈਂ ਤੇ ਇਹੋ ਬੇਨਤੀ ਕਰੂੰਗਾ ਵੀ ਇੱਕ ਵਾਰੀ ਇਹਨਾਂ ਰੇਹੜੀਆਂ ਦੀ ਸੈਂਪਲ ਭਰ ਕੇ ਇਹਨਾਂ ਦਾ ਚੈੱਕ ਕਰਾਇਆ ਜਾਵੇ, ਇਹ ਬੱਚਿਆਂ ਨੂੰ ਖਵਾ ਕੀ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਜੀਠੇ ਦੀਆਂ ਸਮੱਸਿਆ, ਰੋਜ਼ਾਨਾ ਹੀ ਟ੍ਰੈਫਿਕ ਜਾਮ ਰਹਿਣ ਕਰਕੇ ਜੋ ਸਬਜ਼ੀਆਂ ਦੀਆਂ ਦੁਕਾਨਾਂ, ਫਲ ਫਰੂਟ ਦੀਆਂ ਦੁਕਾਨਾਂ ਅਤੇ ਮਠਿਆਈ ਵਾਲਿਆਂ ਨੇ ਵੱਖ-ਵੱਖ ਜਿਹੜੀਆਂ ਆਪਣੇ ਦੁਕਾਨਾਂ ਦੇ ਅਗਾੜੀ ਰੇਹੜੀਆਂ ਗੋਲ ਗੱਪੇ ਦੀਆਂ, ਹੋਰ ਜਿਹੜੀਆਂ ਬੱਜਰੀ ਦੀਆਂ, ਇੱਟਾਂ ਦੀਆਂ, ਸੀਮਟ ਦੀਆਂ ਅਤੇ ਰੰਗ ਰੋਗਨ ਵਾਲਿਆਂ ਨੇ ਬਹੁਤ ਹੀ ਫੁੱਟਪਾਥ ਜਿਹੜੇ ਮੱਲੇ ਹੋਏ ਹਨ ਅਤੇ ਫਲ ਫਰੂਟ ਵਾਲੀਆਂ ਦੁਕਾਨਾਂ ਜੋ ਸਬਜ਼ੀ ਵਾਲੀਆਂ ਬੱਸ ਸਟੈਂਡ ਪੁਰਾਣੇ ਵਿਖੇ ਪਿਛਲੇ ਸਮੇਂ ਹਾਦਸਾ ਵੀ ਹੋ ਗਿਆ ਸੀ, ਸੜ ਵੀ ਗਈਆਂ ਸਨ। ਉਹਨਾਂ ਤਿੰਨਾਂ ਦੁਕਾਨਦਾਰਾਂ ਨੂੰ ਜਿਹੜੀ ਇਹ ਬਿਲਕੁਲ ਗੈਰ ਕਾਨੂੰਨੀ ਜਿਹੜੀਆਂ ਦੁਕਾਨਾਂ ਜਿਹੜੀਆਂ ਉਹਨਾਂ ਦੀਆਂ ਚੱਲ ਰਹੀਆਂ 15-16 ਸਾਲਾਂ ਤੋਂ, ਉਹਨਾਂ ਨੂੰ ਦੁਕਾਨਾਂ ਜਿਹੜੀਆਂ ਮੁਸਲਿਮ ਕਮੇਟੀ ਵੱਲੋਂ ਜਿਹੜੀਆਂ ਇੱਕ ਵੱਖਰੀ ਮਾਰਕੀਟ 'ਚ ਦਿੱਤੀਆਂ ਵੀ ਹੋਈਆਂ ਹਨ ਤੇ ਉਹ ਨਜਾਇਜ਼ ਗੈਰ ਕਾਨੂੰਨੀ ਦੁਕਾਨਾਂ ਲਾ ਕੇ ਰੋਜ਼ ਹੀ ਉੱਥੇ ਟ੍ਰੈਫਿਕ ਜਾਮ ਰਹਿੰਦਾ ਹੈ। ਉਹਦੇ ਲਾਗੇ ਹੋਰ ਵੀ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਹਨ, ਉਹਨਾਂ ਨੂੰ ਵੀ ਦੁਕਾਨਾਂ ਜਿਹੜੀਆਂ ਕਮੇਟੀ ਵੱਲੋਂ ਦਿੱਤੀਆਂ ਗਈਆਂ ਸੀ, ਉਹਨਾਂ ਨੇ ਗਾਂਹ ਫੇਰ ਜਿਹੜੀਆਂ ਦੁਕਾਨਾਂ ਵੇਚ ਕੇ ਆਪ ਨਜਾਇਜ਼ ਫੇਰ ਬਾਜ਼ਾਰ ਦੇ ਵਿੱਚ ਲਾਈਆਂ ਹੋਈਆਂ ਹਨ। ਅਸੀਂ ਐਸਡੀਐਮ ਸਾਹਿਬ ਨੂੰ ਤੇ ਈਓ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਤੁਰੰਤ ਜਿਹੜੀ ਹੈ ਕਾਰਵਾਈ ਕੀਤੀ ਜਾਵੇ, ਜੋ ਰੋਜ਼ਾਨਾ ਹੀ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ ਉਹ ਹੱਲ ਹੋ ਸਕੇ ਅਤੇ ਬੜੇ ਵੱਡੇ ਹਾਦਸੇ ਹੋ ਰਹੇ ਹਨ, ਤਾਂ ਜੋ ਕਿ ਆਉਣ ਵਾਲੇ ਸਮੇਂ ਜਿਹੜੀ ਆ ਕਿਸੇ ਨੂੰ ਹਾਦਸੇ ਦਾ ਸ਼ਿਕਾਰ ਨਾ ਹੋਣਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ, General Secretary, Social Welfare Society Majitha. ਅੱਜ ਜੋ ਮਜੀਠੇ ਦੀ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਮੈਂ ਅੰਮ੍ਰਿਤਸਰ Majitha ਮੇਨ ਰੋਡ ਤੋਂ ਸ਼ੁਰੂ ਕਰਾਂਗਾ ਤੇ ਕਾਫੀ ਕੁਝ 13-14 ਸਾਲ ਹੋ ਗਏ ਇਸ ਨੂੰ ਬਣੀ ਨੂੰ, ਉਸ ਤੋਂ ਬਾਅਦ ਸਰਕਾਰ ਨੇ ਇਸ ਦੀ ਕੋਈ ਸਾਰ ਨਹੀਂ ਲਈ। ਖੈਰ, ਪਤਾ ਲੱਗਾ ਹੈ ਕਿ 18 ਕਰੋੜ ਦੇ ਹੋਣ ਦੇ ਨਾਲ ਇਹ ਮਨਜ਼ੂਰ ਹੋ ਚੁੱਕੀ ਆ। ਉਮੀਦ ਕਰਦਾ ਕਿ ਜਲਦੀ ਬਣਨੀ ਸ਼ੁਰੂ ਹੋ ਜਾਵੇਗੀ। ਪਰ ਜਿਹੜੀ ਟ੍ਰੈਫਿਕ ਦੀ ਸਮੱਸਿਆ ਮਜੀਠੇ ਦੇ ਵਿੱਚ, ਦੁਕਾਨਦਾਰਾਂ ਨੇ ਅੱਗੇ ਰੇਹੜੀਆਂ ਲਵਾ ਕੇ ਜੋ ਐਨਕਰੋਚਮੈਂਟ ਕੀਤੀ ਹੋਈ ਆ, ਮੈਂ ਪ੍ਰਸ਼ਾਸਨ ਦਾ ਧਿਆਨ ਉਸ ਬੰਨੇ ਖਿੱਚਣਾ ਚਾਹੁੰਦਾ ਕਿ ਉਹਨਾਂ ਨੂੰ ਪਿੱਛੇ ਕਰਾਇਆ ਜਾਵੇ, ਕਿਉਂਕਿ 10-12 ਸਾਲ ਪਹਿਲਾਂ ਦੀ ਗੱਲ ਹੈ ਕਿ ਇੱਥੇ ਐਂਬੂਲੈਂਸ ਖੜੀ ਸੀ, ਟ੍ਰੈਫਿਕ ਦੇ ਵਿੱਚ ਫਸੀ ਪਈ ਸੀ, ਦਾਦੂਪੁਰਾ ਰੋਡ ਦੇ ਸਾਹਮਣੇ ਜਿਹੜੀਆਂ ਦੁਕਾਨਾਂ ਉੱਥੇ, ਔਰ ਉਸ 10-15 ਮਿੰਟ ਉੱਥੇ ਖੜੀ ਰਹੀ, ਉਹਦੇ ਵਿੱਚ ਪੇਸ਼ੈਂਟ ਦੀ ਡੈਥ ਹੋ ਗਈ ਔਰ ਉਸਦੇ ਜਿਹੜੇ ਪੇਰੈਂਟਸ ਸਨ, ਜਿਹੜੇ ਉਹਦੇ ਵਾਰਸ ਸਨ, ਉਹਨਾਂ ਨੇ ਕਾਫੀ ਉਦੋਂ ਚੀਕ ਚਿਹਾੜਾ ਪਾਇਆ ਸੀ, ਪ੍ਰਸ਼ਾਸਨ ਦੇ ਨੋਟਿਸ ਵਿੱਚ ਵੀ ਲਿਆਂਦਾ ਸੀ ਉਦੋਂ।
ਪਰ ਫਿਰ ਵੀ ਪ੍ਰਸ਼ਾਸਨ ਦੀ ਫਿਰ ਅੱਖ ਨਹੀਂ ਖੁੱਲੀ, ਹੁਣ ਵੀ ਉੱਥੇ ਟ੍ਰੈਫਿਕ ਜਾਮ ਰਹਿੰਦਾ। ਦੂਸਰਾ, ਜੋ ਆਉਣ ਜਾਣ ਵਾਲੇ ਜਦੋਂ ਕਿਸੇ ਨੂੰ ਰਸਤਾ ਨਹੀਂ ਮਿਲਦਾ ਜਾਂ ਕੋਈ ਕਿਸੇ ਦੇ ਵਿੱਚ ਵੱਜ ਜਾਂਦਾ, ਕਿਸੇ ਨੂੰ ਜਲਦੀ ਹੁੰਦੀ ਆ, ਫਿਰ ਉੱਥੇ ਆਪਸ ਦੇ ਵਿੱਚ ਝਗੜੇ ਹੁੰਦੇ ਨੇ। ਇਹਦੇ ਲਈ ਪ੍ਰਸ਼ਾਸਨ ਜ਼ਿੰਮੇਵਾਰ ਆ। ਮੈਂ ਦੇਖਿਆ ਕਿ ਕਦੀ ਵੀ ਨਗਰ ਕੌਂਸਲ ਨੇ ਜਾਂ ਡੀਐਸਪੀ ਸਾਹਿਬ ਜਾਂ ਐਸਐਚਓ ਸਾਹਿਬ, ਇਹਨਾਂ ਨੇ ਕਦੀ ਵੀ ਇਹ ਨਹੀਂ ਵੇਖਿਆ ਕਿ ਟ੍ਰੈਫਿਕ ਜਾਮ ਹੁੰਦੀ ਹੈ ਤੇ ਇਹਦਾ ਰਸਤਾ ਅਸੀਂ ਖੁਲਵਾਈਏ, ਕਿਉਂਕਿ ਟ੍ਰੈਫਿਕ ਵਾਲਾ ਤੇ ਹੈ ਹੀ ਕੋਈ ਨਹੀਂ ਮਜੀਠੇ ਦੇ ਵਿੱਚ। ਔਰ ਜੇ ਐਮਰਜੈਂਸੀ ਦੇ ਵਿੱਚ ਕਿਤੇ ਪੁਲਿਸ ਨੂੰ ਹੀ ਲੋੜ ਪੈ ਜੇ ਤੇ ਕਿਵੇਂ ਲੰਘੇਗੀ ਅੱਗੇ? ਕਿਸੇ ਨੂੰ ਗੈਂਗਸਟਰ ਨੂੰ ਫੜਨਾ ਹੋਏਗਾ ਜਾਂ ਚੋਰ ਨੂੰ ਫੜਨਾ ਹੋਏਗਾ, ਲੁਟੇਰੇ ਨੂੰ ਫੜਨਾ ਹੋਏਗਾ ਤੇ ਕਿਵੇਂ ਫੜ ਸਕਦੇ ਹੋ? ਸੋ ਮੈਂ ਪ੍ਰਸ਼ਾਸਨ ਦਾ ਧਿਆਨ ਇਸ ਬੰਨੇ ਵੱਲ ਦਿਵਾਉਣਾ ਚਾਹੁੰਦਾ। ਦੂਸਰੀ, ਸਮੱਸਿਆਵਾਂ ਦੇ ਨਾਲ Majitha ਭਰਿਆ ਪਿਆ। ਦਾਣਾ ਮੰਡੀ ਤੋਂ ਸ਼ੁਰੂ ਹੋ ਜਾਈਏ ਤੇ ਥੋੜਾ ਜਿਹਾ ਮੀਂਹ ਪੈਂਦਾ ਤੇ ਪਾਣੀ ਨਾਲ ਭਰ ਜਾਂਦੇ ਆ। ਬਾਜ਼ਾਰ ਜਿਹੜੇ ਆ ਉਹ ਪਾਣੀ ਦੇ ਨਾਲ ਭਰੇ ਰਹਿੰਦੇ ਆ, ਕੋਈ ਅੱਧਾ ਅੱਧਾ ਪੌਣਾ ਪੌਣਾ ਘੰਟਾ ਕਿਸੇ ਬੰਨੇ ਆ ਜਾ ਨਹੀਂ ਸਕਦਾ, ਇੱਕ ਇੱਕ ਡੇਢ ਡੇਢ ਫੁੱਟ ਪਾਣੀ ਖੜਾ ਹੁੰਦਾ। ਪਾਣੀ ਦੀ ਨਿਕਾਸੀ ਲਈ ਕੋਈ ਨਹੀਂ। ਮੈਂ ਐਸਡੀਐਮ ਸਾਹਿਬ ਜਾਂ ਨਗਰ ਕੌਂਸਲ ਨੂੰ ਬੇਨਤੀ ਕਰਾਂਗਾ ਕਿ ਪੋਲੀਟੀਕਲ ਬੰਦਿਆਂ ਤੋਂ ਇਲਾਵਾ ਵੀ ਕੁਝ ਜਨਰਲ ਬੰਦੇ ਲੈ ਕੇ ਇੱਕ ਕਮੇਟੀ ਬਣਾਈ ਜਾਵੇ, ਉਹਨਾਂ ਦੀ ਵੀ ਕੋਈ ਸਲਾਹ ਲਈ ਜਾਵੇ ਕਿ ਉਹਨਾਂ ਦੀਆਂ ਸਮੱਸਿਆਵਾਂ ਕੀ ਨੇ, ਕਿਉਂਕਿ ਪਾਣੀ ਦੀ ਨਿਕਾਸੀ ਲਈ ਕੋਈ ਵੀ ਪ੍ਰਬੰਧ ਨਹੀਂ ਹੈਗਾ। ਸੋ ਇਸ ਕਰਕੇ ਮੈਂ ਸਰਕਾਰ ਦਾ ਧਿਆਨ ਇਸ ਬੰਨੇ ਵੱਲ ਵੀ ਦਿਵਾਉਣਾ ਚਾਹਾਂਗਾ। ਜੋ ਸਬਜ਼ੀ ਦੀਆਂ, ਕੋਈ ਫਰੂਟ ਦੀਆਂ ਦੁਕਾਨਾਂ ਨੇ, ਉਹ ਤੇ ਬਹੁਤ ਹੀ ਅੱਗੇ ਤੱਕ ਵਧ ਗਈਆਂ ਨੇ, ਅੱਧੀ ਸੜਕ ਹੀ ਉਹਨਾਂ ਨੇ ਪੂਰੀ ਮੱਲੀ ਹੋਈ ਆ। ਸੋ ਇੰਨਾ ਕੁਝ ਕਹਿ ਕੇ ਮੈਂ ਖਿਮਾ ਦਾ ਜਾਚਕ ਹਾਂ। ਧੰਨਵਾਦ।